ਵੇ ਪ੍ਰੇਮਨਗਰ ਦਾ ਰਹਿਣ ਵਾਲਾ 18 ਸਾਲ ਦਾ ਨੌਜਵਾਨ ਸਾਹਿਲ ਜੋ ਬੀਤੇ ਕੁਝ ਦਿਨਾਂ ਤੋਂ ਘਰੋਂ ਲਾਪਤਾ ਸੀ ਅਤੇ ਮਾਂ ਨੂੰ ਦੋ ਦਿਨਾਂ ਤੋਂ ਪੁੱਤ ਦੀ ਭਾਲ ਲਈ ਦਰਦ-ਦਰ ਭਟਕ ਰਹੀ ਸੀ ਅਤੇ ਜਦੋਂ ਨੌਜਵਾਨ ਦੀ ਮਾਂ ਆਪਣੇ ਹੋਣ ਵਾਲੇ ਕੁੜਮਾ ਦੇ ਘਰ ਗਈ ਤਾਂ ਉੱਥੇ ਉਸ ਨੂੰ ਕੁਝ ਸ਼ੱਕ ਪਿਆ ਤੇ ਉਸ ਵੱਲੋਂ ਆਪਣੇ ਰਿਸ਼ਤੇਦਾਰ ਅਤੇ ਲੋਕ ਇਕੱਠੇ ਕੀਤੇ ਅਤੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਸਾਹਮਣੇ ਇਹ ਆਇਆ ਕਿ ਸਾਹਿਲ ਦੀ ਲਾਸ਼ ਉਸ ਦੀ ਮੰਗੇਤਰ ਦੇ ਘਰ ਤੋਂ ਮਿਲੀ ਸਾਹਿਲ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਉਸ ਦਾ ਪਿਤਾ ਗੁੰਗਾ ਹੈ ਅਤੇ ਉਹ ਪਰਿਵਾਰ ਦਾ ਇੱਕ ਲੋਤਾ ਸਹਾਰਾ ਸੀ ਜੀ ਆ ਕੁੜੀ ਨੇ ਸੱਦਿਆ ਘਰ ਇਹਨੇ ਮੇਰਾ ਪੁੱਤ ਮਰਵਾ ਦਿੱਤਾ ਕੁੜੀ ਨਾਲ ਕੀ ਰਿਸ਼ਤਾ ਹੈ ਕੁੜੀ ਨੇ ਮੰਗੜੀ ਕੀਤੀ ਜਬਰਦਸਤੀ ਮੈਨੂੰ ਫੋਨ ਕਰ ਕਰ ਕੇ ਕਹਿੰਦੇ ਜੇ ਦਾ ਵਿਆਹ ਕਰ ਦੋ ਜੇ ਤੇ ਦੇ ਚੇਤੀ ਦੇ ਵਿਆਹ ਕਰ ਦੋ ਮੈਂ ਮੇਰਾ ਪੁੱਤ ਜੀ ਨਹੀਂ ਲੈ ਜੂਗਾ ਹਏ ਮੇਰਾ ਪੁੱਤ ਨਹੀਂ ਲੈ ਜੂਗਾ ਮੈਂ ਅਜੇ ਨਹੀਂ ਕਰ ਰਹਾ ਜੀ 18 ਸਾਲ ਨੂੰ ਬਰਨੀ ਹੋਈ ਮੰਨਦੀ ਨਹੀਂ ਜਨਾਨੀ ਬੜੀ ਛੇਤੀ ਮੇ ਵਿਆਹ ਮੰਗਦੀ ਥੋੜੇ ਦਿਨ ਪਹਿਲੋ ਫੇਰ ਮੈਨੂੰ ਫੋਨ ਕੀਤਾ ਤਿੰਨ ਦਿਨ ਪਹਿਲੋ ਮੇ ਆ ਮੰਗਦੀ ਰਹੀ ਸੀ ਤੇ ਦੋ 체ਤੀ ਕੀ ਪਾਈ ਇੱਕ ਵਾਰੀ ਰਾਤ 9 ਵਜੇ ਨਾ ਇੱਕ ਵਾਰੀ 9 ਵਜੇ ਨਾ ਗੇੜੀ ਮਾਰੀ ਇੱਕ ਵਾਰੀ 10 ਵਜੇ ਨਾ ਮਾਰੀ ਹੈ ਜਨਾਨੀ ਆਈ ਹੈ ਘਰ ਆਣ ਕੇ ਪਤਾ ਨਹੀਂ ਅੰਦਰੋਂ ਪੈਸੇ ਪੂਹੇ ਕੱਢ ਕੇ ਲੈ ਕੇ ਗਈ ਆ ਪਰ ਇਹਨੇ ਖੋਲ ਕੇ ਬੂਆ ਕਹਨੂੰ ਦੱਸਿਆ ਨਹੀਂ ਆ ਮੈਂ ਤਾਂ ਕੱਲ ਦੀ ਲੱਭੜੀ ਆਪਣੇ ਪੁੱਤ ਨੂੰ ਇਹਨੇ ਦੱਸਿਆ ਨਹੀਂ ਜਨਾਨੀ ਨੇ ਕੇ ਅੰਦਰ ਹੀ ਕਰ ਦਿੱਤਾ ਮੇਰਾ ਪੁੱਤ ਜਵੀ ਜਿੱਡਾ ਆ ਕੇ ਕਾਪੂਰੀ ਹੋੜਾ ਆ ਮੇਰੇ ਕੱਲੀ ਧੋੜੀ ਭੱਜੀ ਫਿਰਦੀ ਕਿੰਨਾ ਸਮਾਂ ਹੋਇਆ ਡੇਢ ਕਿ ਮਹੀਨਾ ਹੋ ਗਿਆ ਮਨੇ ਕੀਤਾ ਦਿੱਲੀ ਵਾਰੀ ਇਹਦੇ ਨਾਲ ਮਿਲਿਆ ਤੇ ਇਹਨੇ ਮੰਗਣੀ ਕਰਵਾ ਲਈ ਉਹਨੇ ਕਹਿੰਦਾ ਮੰਮੀ ਮੈਨੂੰ ਪਸੰਦ ਵਾ ਉਹ ਕੁੜੀ ਵੀ ਇਹਦੇ ਗਲੋਂ ਨਹੀਂ ਹਿਲਾਤਦੀ ਆਂਦੀ ਤੂੰ ਆਪਣੇ ਘਰ ਗੱਲ ਕਰ ਮੈਂ ਮੈਨੂੰ ਨਹੀਂ ਪਸੰਦ ਤੇ ਤੇ ਕਦੋਂ ਛੋਟੀ ਜੀ ਮੇਰਾ ਮੁੰਡਾ ਤਾਂ ਕਿੱਡਾ ਜਵਾਨ ਮੈਂ ਮਖੌਲ ਕਰਿਆ ਕਰਨੇ ਲੋਕਾਂ ਦੇ ਐਡਾ ਜਵਾਨ ਪੁੱਤ ਮੇਰਾ ਕਾਕੇ ਵੈਗੀ ਜਨਾਨੀ ਪਰਿਵਾਰ ਚ ਕੌਣ ਕੌਣ ਹੋਰ ਪਰਿਵਾਰ ਚ ਜਨਾਨੀ ਆਪਣੇ ਸਹੁਰੇ ਰ ਸਾਸ ਸਹੁਰੇ ਨਾਲ ਲੱਗ ਰਹੇ ਨੇ ਦੋਵੇਂ ਮਾਵਾਂ ਆਂ ਜੀ ਤੁਹਾਡੇ ਪਰਿਵਾਰ ਚ ਕੌਣ ਕੌਣ ਹੈ ਮੇਰੇ ਪਰਿਵਾਰ ਚ ਮੇਰਾ ਸਹੁਰਾ ਵਾ ਮੇਰੀਆਂ ਬੇਟੀਆਂ ਤੇ ਨਾਲ ਇੱਕ ਛੋਟੇ ਦਾ ਮੁੰਡਾ ਮੇਰੇ ਕੋਲ ਇੱਕੋ ਬੇਟਾ ਹੈ ਹਾਂ ਜੀ ਹਾਂ ਜੀ ਮੇਰਾ ਇੱਕੋ ਹੀ ਇੱਕ ਛੋਟੇ ਮੇਰੇ ਦੇਰ ਦਾ ਬੇਟਾ ਵਾ ਕੀ ਮੰਗ ਕੀ ਕਰਦੇ ਮੰਗ ਕੀ ਕਰਨੇ ਇਨਸਾਫ ਮੰਗਦੇ ਮੇਰੇ ਪੁੱਤ ਤੇ ਨਹੀਂ ਗਏ ਇਦਕੇ ਕੋਈ ਕੁਝ ਨਹੀਂ ਮੰਗਦੇ ਹੁਣ ਇਨਸਾਫ ਚਾਹੀਦਾ ਮੇਰੇ ਪੁੱਤ ਨੇ ਜੋ ਕੀਤਾ ਵਾ ਮੇਰੇ ਪੁੱਤ ਨਾ ਮਾਰਾ ਕੀਤਾ ਨੇ ਮੈਨੂੰ ਬੁੱਢੀ ਨੇ ਇਹ ਬੁੱਢੀ ਨੂੰ ਘੜੀ ਤੇ ਘੜੀ ਸਜ਼ਾ ਜੋ ਕੀਤਾ ਜਾਂਦਾ ਕੀਤਾ ਕਰੋ ਇਹਦੇ ਨਾਲ ਮੇਰੇ ਬੱਚੇ ਇਹਨੂੰ ਮੋੜ ਦੋ ਮੈਂ ਕੁਝ ਨਹੀਂ ਮੰਗਦੀ ਇਹ ਕੋ ਹਾਏ ਮੇਰਾ ਨਾ ਮੁਕੱਦਰ ਜੀ ਉਹਨਾਂ ਨੇ ਇਦਾਂ ਕੀਤਾ ਜਿਵੇਂ ਪਹਿਲਾਂ ਦੇ ਮੁੰਡੇ ਕੁੜੀ ਮਤਲਬ ਕਿ ਇੱਕ ਦੂਜੇ ਨੂੰ ਪਸੰਦ ਕਰਦੇ ਸੀ ਤੇ ਕੁੜੀ ਇੱਕ ਦਿਨ ਸਾਡੇ ਘਰੇ ਗਈ ਇਹਨੇ ਮੰਗਰੇ ਨਾਲ ਆਈ ਉਹਨਾਂ ਨੂੰ ਫੋਨ ਕੀਤਾ ਉਹਦੇ ਮੰਮੀ ਡੈਡੀ ਨੂੰ ਕਿ ਆ ਤੁਹਾਡੀ ਕੁੜੀ ਆਈ ਆ ਕਿ ਇਹ ਮਤਲਬ ਕਿ ਕੀ ਕਰਨਾ ਜੀ ਦੱਸ ਉਹਨਾਂ ਨੇ ਮੁੰਡੇ ਇਹ ਗੱਲ ਆਖਿਆ ਕਿ ਚਲੋ ਅਸੀਂ ਇਹਨਾਂ ਨੂੰ ਕਿਹਾ ਕਿ ਚਲੋ ਤੁਹਾਡੀ ਇੱਜ਼ਤ ਹਰ ਇੱਕ ਦੀ ਧੀਾਂ ਭੈਣ ਦੀ ਇੱਜ਼ਤ ਹਰ ਇੱਕ ਦੀ ਹੁੰਦੀ ਹੈ ਇਹਨਾਂ ਨੂੰ ਕਿਹਾ ਕਿ ਚਲੋ ਤੁਸੀਂ ਰਿਸ਼ਤਾ ਕਰ ਦੋ ਇਹਨਾਂ ਨੇ ਰਿਸ਼ਤਾ ਕੀਤਾ ਹੱਲੇ ਸਾਡੇ ਕੋਲ ਜੜੀਆਂ ਫੋਟੋਆਂ ਨੇ ਰੋਕੇ ਦੀਆਂ ਉਹੀ ਹੈਗੀਆਂ ਜੀ ਇਹਨਾਂ ਨੇ ਅੱਜ ਇਹ ਰੋਕਾ ਕਰਕੇ ਮੁੜ ਕੇ ਅੱਜ ਸਾਡੇ ਆਪਣੇ ਮਾਰਕੀਟ ਅੰਦਰ ਨਾ ਪਤਾ। ਤਾਂ ਮੁੰਡੇ ਦੀ ਉਮਰ ਕੋਈ 18 ਸਾਲ ਹੈਗੀ ਜੀ। 18 ਸਾਲ ਦੀ ਹੈਗੀ। ਕੁੜੀ ਦੀ ਵੀ ਇੰਨੀ ਕਹੇ ਜੀ 18 ਸਾਲ। ਅੱਛਾ ਤਾਂ ਇਹ ਕਿੱਥੇ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ? ਮੁੰਡਾ ਇਹ ਪ੍ਰੇਮਨਗਰ ਦਾ ਜੀ। 2 ਨੰਬਰ ਗਲੀ ਦਾ। ਫੜਿਆ ਜੇ ਫੜਿਆ ਜੇ ਇਹਨਾਂ ਦੇ ਸਿਰਫ ਜਿਹੜੀ ਮੁੰਡੇ ਦੀ ਇਹਦੀ ਕੁੜੀ ਦੀ ਮਾਂ-ਬਾਪ ਸੋਨੂੰ ਫੜਿਆ ਜੇ ਬਾਕੀ ਸਾਰੇ ਜੀ ਘਰੋਂ ਫਰਾਰ। ਹਾਂ ਜੀ। ਆਹ ਨੂੰ ਬੁੱਲਸ ਨੂੰ ਕਾਲਾ ਖੁਰਕੇ ਜਾਉਂ ਰੈਡ ਬੁੜੀ ਕੱਢਿਆ ਗਿਆ ਨਹੀਂ ਹੱਲੇ ਕੁਝ ਨਹੀਂ ਜੀ ਕੱਢਿਆ ਗਿਆ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮਾਰਕੇ ਅੰਦਰ ਨੱਪਦਾ ਹੈ ਅੰਦਰ 스멜 ਆਉਂਦੀ ਜੀ ਬਹੁਤ ਜੰਗੰਦੀ ਤੁਸੀਂ ਆਪ 스멜 ਲੈ ਸਕਦੇ ਹੋ ਮਗਰ ਇੱਕ ਗੇਟ ਲੱਗੇ ਹੋ ਜੀ 스멜 ਆਉਂਦੀ ਬਹੁਤ ਗੰਦੀ 스멜 ਆਉਂਦੀ ਮੁੰਡੇ ਦਾ ਨਾਮ ਕੀ ਸੀ ਸਾਹਿਲ ਮਟੂ ਕਰਦਾ ਕੀ ਸੀ ਮੁੰਡਾ ਪੜਦਾ ਹੈ ਜੀ ਕਿਹੜੀ ਕਲਾਸ ਇਹ ਪੜਦਾ ਹੈ ਜੀ 10ਵੀਂ ਪੜਨਦਾ ਹੈ ਜੀ ਮੁੰਡੇ ਦੇ ਫਾਦਰ ਸਾਹਿਬ ਦਾ ਕੀ ਨਾਮ ਹੈ ਫਾਦਰ ਸਾਹਿਬ ਉਹਨਾਂ ਦੇ ਫਾਦਰ ਤਾਂ ਗੁੰਗੇ ਹੀ ਨੇ ਉਹ ਮਤਲਬ ਕਿ ਪੇਂਟ ਦਾ ਕੰਮ ਕਰਦੇ ਫੇਰ ਇਹ ਦਿੱਕੂ ਮਾਮਲਾ ਜੀ ਸਾਨੂੰ ਕਰੀਬ 2:00 ਵਜੇ ਇੱਕ ਇਤਲਾਹ ਮਿਲੀ ਆ ਕਿ ਇੱਕ ਸ਼ਾਹਿਲ ਨਾਮ ਦਾ ਮੁੰਡਾ ਜਿਹੜਾ ਕਿ ਜਿਹਦੀ ਇੰਗੇਜਮੈਂਟ ਆ ਨਿਊ ਗੋਵਿੰਦਨਗਰ ਦੇ ਉਹ ਹੀ ਆ ਇੰਗੇਜਮੈਂਟ ਹੋਈ ਆ ਚਰਨਜੀਤ ਦੀ ਲੜਕੀ ਨਾਲ ਉਹ ਕਿਤੇ ਐਤਵਾਰ ਦਾ ਉਹਦੇ ਨਾਲ ਘੁੰਮਣ ਗਿਆ ਉਹ ਅੱਜ ਜਿਹੜੀ ਲੜਕੀ ਦੀ ਮਾਤਾ ਉਹਨਾਂ ਦੇ ਘਰੇ ਗਈ ਆ ਤੇ ਉਹਦੀ ਮਾਤਾ ਨੇ ਪੁੱਛਿਆ ਅੱਗੇ ਵੀ ਆਣ ਜਾਣ ਹੋਣਾ ਜੀ ਉਹਨਾਂ ਤੋਂ ਉਹਨਾਂ ਨੇ ਪੁੱਛਿਆ ਵੀ ਲੜਕਾ ਕਿੱਥੇ ਆ ਕਹਿੰਦਾ ਘੁੰਮਣ ਗਿਆ ਉਹ ਕੁਦਰਤੀ ਉਹ ਜਿਹੜੇ ਮਾਤਾ ਆ ਗਈ ਤੇ ਉਹਦੀ ਮਾਤਾ ਵੀ ਲੜਕੇ ਦੀ ਸ਼ਾਇਲ ਦੀ ਨਾਲ ਹੀ ਆ ਗਈ ਪਿੱਛੇ ਉਹਨਾਂ ਦਿਖਿਆ ਜਿਹੜੇ ਘਰ ਦੇ ਲਾਗਿਆ ਤੇ ਉਹਨੂੰ ਸਮੈਲ ਆ ਰਹੀ ਸੀ ਤਾਂ ਹਿਊਮਨ ਬਾਡੀ ਦੀ ਠੀਕ ਹੈ ਉਹ ਉਸੇ ਵੇਲੇ ਉਹਨੇ ਥਾਣੇ ਤਲਾਹ ਦਿੱਤੀ ਆ ਤਾਂ ਉਸੇ ਮੌਕੇ ਤੇ ਅਸੀਂ ਸਾਰੇ ਨੇਰ ਤਸੀਲਦਾਰ ਦੀ ਹਾਜ਼ਰੀ ਪਹੁੰਚ ਗਏ ਇੱਥੇ ਉਸ ਤੋਂ ਬਾਅਦ ਐਫ ਆਈ ਆ ਰਜਿਸਟਰੀ ਆ ਕਤਲ ਦੀ ਤੇ ਇੱਕ ਸਰ ਡੈੱਡ ਬੋਡੀ ਕਿੱਦਾਂ ਮਿਲਦੀ ਕਿੱਥੋਂ ਮਿਲਦੀ ਡੈੱਡ ਬਾਡੀ ਜਿਹੜੀ ਆ ਉਹਨਾਂ ਨੇ ਦਫਨਾਈ ਵੀ ਉਹਦਾ ਆਪਣੇ ਘਰ ਦੇ ਅੰਦਰ ਟੋਇਆ ਪਾਟ ਉਥੋਂ ਹੀ ਕਢ ਕੇ ਲਿਆਇਆ ਉਹ ਪਰਚਾ ਦਿੱਤਾ ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ ਦੋ ਅਨਨੋਨ ਤੇ ਆ ਬਾਕੀ ਪੋਸਟਮਾਨ ਨੂੰ ਕਰਾਉਣ ਤੋਂ ਬਾਅਦ ਜਾ ਜੋ ਆਏਗਾ ਉਹ ਰੈਸਟ ਕੋਈ ਦਿੱਕਤ ਅਜੇ ਰੈਸਟ ਕੋਈ ਨਹੀਂ ਹੋਇਆ ਜਿਹੜੇ ਰੈਸਟ ਰਤਨ ਜ਼ਰੂਰ ਆਸੇ ਪ੍ਰਾਪਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ